ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨਗੀ ਦੇ ਉੱਤੇ ਵਾਪਸ ਆ ਗਏ ਨੇ। ਹਾਲਾਂਕਿ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਹੋਇਆ ਸੀ ਔਰ ਇੱਥੇ ਇਹ ਵੀ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਉਹ ਅਸਤੀਫਾ ਅਜੇ ਵੀ ਪ੍ਰਵੇਲ ਕਰਦਾ ਹੈ। ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਨਹੀਂ ਲਿਆ। ਹੁਣ ਹਰਜਿੰਦਰ ਸਿੰਘ ਧਾਮੀ ਆਪਣੇ ਅਹੁਦੇ ਦੇ ਉੱਤੇ ਵਾਪਸ ਕਿਵੇਂ ਆਏ ਨੇ? ਹੁਣ ਵੱਖ-ਵੱਖ ਸੀਨੀਅਰ ਪੱਤਰਕਾਰਾਂ ਦਾ, ਵੱਖ-ਵੱਖ ਬੁੱਧੀਜੀਵੀਆਂ ਦਾ, ਵਿਸ਼ਲੇਸ਼ਕਾਂ ਦਾ ਆਪੋ ਆਪਣਾ ਨਜ਼ਰੀਆ, ਆਪੋ ਆਪਣੀ ਰਾਏ ਹੈ ਔਰ ਉਹਨਾਂ ਰਾਇਆਂ ਦੇ ਆਧਾਰ ਦੇ ਉੱਤੇ ਜੇ ਗੱਲ ਕੀਤੀ ਜਾਵੇ, ਹੁਣ ਸੀਨੀਅਰ ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਇੱਕ ਤਰਕ ਪੇਸ਼ ਕਰਦੇ ਨੇ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਨਹੀਂ ਲਿਆ, ਸਗੋਂ ਉਹਨਾਂ ਦਾ ਅਸਤੀਫਾ ਅਜੇ ਵੀ ਪ੍ਰਵੇਲ ਕਰਦਾ ਹੈ। ਔਰ ਇੱਥੋਂ ਤੱਕ ਕਹਿੰਦੇ ਨੇ ਹਰਜਿੰਦਰ ਸਿੰਘ ਧਾਮੀ ਬਾਰੇ ਸਰਦਾਰ ਜਸਵੀਰ ਸਿੰਘ ਪੱਟੀ ਕਿ ਆਉਂਦੇ ਸਮੇਂ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਥਾਂ ਦੇ ਉੱਤੇ ਕੋਈ ਹੋਰ ਵੀ ਵੇਖਣ ਨੂੰ ਮਿਲ ਸਕਦਾ। ਪਰ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਇਹ ਤਰਕ ਜ਼ਰੂਰ ਦਿੱਤਾ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਲ ਜਿਹੜੀ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਦੇ ਨੇ, ਉਹ ਮਹਿਜ਼ ਮਨਾਉਣ ਵਾਸਤੇ ਮੁਲਾਕਾਤ ਨਹੀਂ ਹੋਈ। ਹੁਣ ਜਸਵੀਰ ਸਿੰਘ ਪੱਟੀ ਦਾਅਵਾ ਕਰਦੇ ਆ ਕਿ ਉਸ ਮੁਲਾਕਾਤ ਦੇ ਵਿੱਚ ਕੋਈ ਵੱਡੀ ਡੀਲ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਸੀ। ਜੇ ਜਸਵੀਰ ਸਿੰਘ ਪੱਟੀ ਦੇ ਲਫ਼ਜ਼ਾਂ ਦੇ ਉੱਤੇ ਗੌਰ ਕੀਤਾ ਜਾਵੇ ਜਾਂ ਉਹਨਾਂ ਦੇ ਤੱਥਾਂ ਦੇ ਉੱਤੇ ਗੌਰ ਕੀਤਾ ਜਾਵੇ, ਉਹ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਜਥੇਦਾਰ ਸਾਹਿਬਾਨਾਂ ਦੀ ਮੁੜ ਨਿਯੁਕਤੀ ਦੇ ਬਾਰੇ ਚਰਚਾ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਦਿੰਦੇ ਨੇ ਜਾਂ ਕਹਿ ਦਈਏ ਕਿ ਪ੍ਰਧਾਨਗੀ ਦਾ ਅਹੁਦਾ ਛੱਡ ਕੇ ਘਰ ਬਹਿ ਜਾਂਦੇ ਨੇ, ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਵੀ ਉਹਨਾਂ ਨੂੰ ਹਲੂਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵਾਪਸ ਆਪਣੇ ਕੰਮ ਤੇ ਆਉਣ ਦੀ ਅਪੀਲ ਕੀਤੀ ਸੀ। ਇੱਥੋਂ ਤੱਕ ਕਿ ਪੰਥਕ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਆਪਣਾ ਅਹੁਦਾ ਸਾਂਭਣ ਦੀ ਅਪੀਲ ਕੀਤੀ ਗਈ, ਅਕਾਲੀ ਦਲ ਦੇ ਕੁਝ ਸੀਨੀਅਰ ਲੀਡਰਾਂ ਦੇ ਵੱਲੋਂ ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੰਤ ਨੂੰ ਉਦੋਂ ਮੰਨਦੇ ਨਜ਼ਰ ਆਏ ਸੀ ਜਦੋਂ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ ਸੀ। ਪਰ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਵੀ ਤਾਂ ਮੰਨੇ ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਕੋਈ ਡੀਲ ਫਾਈਨਲ ਹੋਈ ਸੀ। ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਵਿਸ਼ਲੇਸ਼ਕਾਂ ਦੇ ਵੱਲੋਂ, ਉਹ ਇਹ ਕਿਹਾ ਜਾ ਰਿਹਾ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਮੁੜ ਨਿਯੁਕਤੀ ਦੇ ਬਾਰੇ ਗੱਲ ਹੋਈ ਸੀ ਉੱਥੇ। ਹੁਣ ਹੋਈ ਸੀ ਨਹੀਂ ਹੋਈ ਸੀ ਇਹ ਸੂਤਰਾਂ ਦੇ ਦੇ ਆਧਾਰ ਦੇ ਉੱਤੇ ਕਿਹਾ ਜਾ ਸਕਦਾ ਹੈ, ਇਹਦਾ ਕੋਈ ਪੁਖਤਾ ਪ੍ਰਮਾਣ ਨਹੀਂ ਹੈ। ਪਰ ਜਸਵੀਰ ਸਿੰਘ ਪੱਟੀ ਇਸ ਗੱਲ ਦਾ ਆਪਣੇ ਵੱਲੋਂ ਦਾਅਵਾ ਜ਼ਰੂਰ ਕਰਦੇ ਹੈ ਕਿ ਇੱਕ ਗਿਆਨੀ ਰਘਬੀਰ ਸਿੰਘ ਦੀ ਮੁੜ ਨਿਯੁਕਤੀ ਔਰ ਦੂਸਰਾ ਗਿਆਨੀ ਸੁਲਤਾਨ ਸਿੰਘ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੀ ਨਿਯੁਕਤੀ ਦਮਦਮਾ ਸਾਹਿਬ ਦੇ ਵਿੱਚ ਕਰਨ ਦੀ ਗੱਲ ਜਾਂ ਇਹ ਡੀਲ ਜਿਹੜੀ ਹੈ ਉਹ ਸੀਨੀਅਰ ਪੱਤਰਕਾਰਾਂ ਦੇ ਬਕੌਲ ਰੱਖੀ ਹੋਈ ਸੀ ਜਾਂ ਫਾਈਨਲ ਹੋਈ ਸੀ। ਹੁਣ ਜਸਵੀਰ ਸਿੰਘ ਪੱਟੀ ਤਾਂ ਇਹ ਵੀ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨ ਤੋਂ ਬਾਅਦ ਉਹ ਵੀ ਨਹੀਂ ਗੌਲਿਆ, ਸਗੋਂ ਉਸ ਤੋਂ ਬਾਅਦ ਲਗਾਤਾਰ ਨਿਯੁਕਤੀਆਂ ਜਿਹੜੀਆਂ ਨੇ ਹੋ ਜਾਂਦੀਆਂ, ਇਨਫੈਕਟ ਉਹਨਾਂ ਤੋਂ ਪਹਿਲਾਂ ਹੀ ਹੋ ਜਾਂਦੀਆਂ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਚਾਰਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੌਂਪ ਦਿੱਤਾ ਜਾਂਦਾ ਹੈ, ਕੇਸਗੜ੍ਹ ਸਾਹਿਬ ਦਾ ਪੂਰਨ ਚਾਰਜ ਉਹਨਾਂ ਨੂੰ ਸੌਂਪ ਦਿੱਤਾ ਜਾਂਦਾ, ਤੇ ਦੂਸਰੇ ਪਾਸੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਨੂੰ ਚਾਰਜ ਦੇ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਬਣਾ ਦਿੱਤਾ ਜਾਂਦਾ ਆ। ਇਸ ਮਸਲੇ ਦੇ ਚੱਲਦੇ ਸੀਨੀਅਰ ਪੱਤਰਕਾਰ ਗਿਆਨੀ ਜਸਵੀਰ ਸਿੰਘ ਪੱਟੀ ਦਾ ਦਾਅਵਾ ਹੈ ਕਿ ਇਹਨਾਂ ਡੀਲਸ ਦੇ ਆਧਾਰ ਦੇ ਉੱਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੀ ਪ੍ਰਧਾਨਗੀ ਦੇ ਉੱਤੇ ਵਾਪਸ ਆਏ ਸੀ। ਹਾਲਾਂਕਿ ਇਹ ਗੱਲਾਂ ਸੱਚ ਨੇ ਜਾਂ ਝੂਠ ਨੇ, ਇਹ ਵਿਸ਼ਲੇਸ਼ਕ ਜਾਂ ਪੱਤਰਕਾਰ ਬਿਹਤਰ ਸਮਝ ਸਕਦੇ ਨੇ, ਪਰ ਇਹਨਾਂ ਮਸਲਿਆਂ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਆ। ਔਰ ਵੱਡੀ ਗੱਲ ਇਹ ਹੈ ਕਿ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਜੇ ਅਜੇ ਵੀ ਪ੍ਰਵੇਲ ਕਰਦਾ ਆ ਤਾਂ ਕੀ ਉਹ ਕਿਸੇ ਕਿਨਾਰੇ ਤੇ ਲੱਗੇਗਾ? ਕਿ ਉਹਨਾਂ ਦਾ ਅਸਤੀਫਾ ਐਕਸੈਪਟ ਹੋਵੇਗਾ ਜਾਂ ਕੀ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਕੈਂਸਲ ਕਰ ਦੇਣਗੇ? ਸਮਾਂ ਦੱਸੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।